ਫਗਵਾੜਾ ਵਿਖੇ ਕ੍ਰਿਸ਼ਨ ਜਨਮ ਅਸ਼ਟਮੀ ਦੇ ਉਪਲਕਸ਼ ਵਿੱਚ ਸ਼ਹਿਰ ਵਿੱਚ ਕੱਢੀ ਗਈ ਵਿਸ਼ਾਲ ਸ਼ੋਭਾ ਯਾਤਰਾ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਬੋਲ ਬਾਂਕੇ ਬਿਹਾਰੀ ਲਾਲ ਕੀ ਜੈ।
ਨੰਦ ਕੇ ਆਨੰਦ ਭਇਆ, ਆਨੰਦ ਕੇ ਆਨੰਦ ਭਇਆ, ਨੰਦ ਕੇ ਆਨੰਦ ਭਇਆ। ਓ ਹਾਥੀ ਦੀ ਨਾ ਘੋੜੀ ਦੀ ਨਾ।
ਸ਼ਹਿਰ ਵਾਸੀਆਂ ਨੂੰ ਮੇਰੇ ਵੱਲੋਂ ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨਾ। ਅੱਜ ਜਨਮ ਅਸ਼ਟਮੀ ਆ, ਕ੍ਰਿਸ਼ਨ ਜੀ ਦਾ ਜਨਮ ਦਿਨ ਹੈ, ਕ੍ਰਿਸ਼ਨ ਮਹਾਰਾਜ ਜੀ ਦਾ। ਤੇ ਮੈਂ ਸੋਨੀਆ ਮਹੰਤ, ਦਰਬਾਰ ਸ਼ੀਲਾ ਮੰਮੀ ਸਰਕਾਰ, ਮੌਜੂਦਾ ਗੱਦੀ ਨਸ਼ੀਨ, ਇੱਥੇ ਪਹੁੰਚ ਚੁੱਕੀ ਹਾਂ ਆਪਣੀ ਸੰਗਤ ਲੈ ਕੇ। ਤੇ ਬਾਕੀ ਤੁਹਾਨੂੰ ਸ਼ਹਿਰ ਵਾਸੀਆਂ ਨੂੰ ਵੀ ਤਕੀਦ ਆ, ਪਹੁੰਚੋ ਖੁਸ਼ ਹੋ ਕੇ, 4 ਵਜੇ ਪੂਰੇ ਸ਼ੋਭਾ ਯਾਤਰਾ ਨਿਕਲੂਗੀ ਔਰ ਸ਼ੋਭਾ ਯਾਤਰਾ ਦਾ ਆਨੰਦ ਮਾਣੋ, ਮਿੱਠੀਆਂ ਮੁਰਾਦਾਂ ਪਾਓ, ਪ੍ਰਸ਼ਾਦ ਵੰਡੋ, ਫੁੱਲ ਬਰਸਾਓ, ਆਪਣੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰੋ। ਰਾਧੇ ਰਾਧੇ, ਰਾਧੇ ਰਾਧੇ।
ਰਾਧੇ ਰਾਧੇ।
ਜੈ ਜੈ ਸ਼੍ਰੀ ਰਾਧੇ।
ਜੈ ਸ਼੍ਰੀ ਰਾਧੇ। ਸਾਰੇ ਸ਼ਹਿਰ ਵਾਸੀਆਂ ਨੂੰ ਜੀ ਜਨਮ ਅਸ਼ਟਮੀ ਦੀ ਬਹੁਤ ਬਹੁਤ ਵਧਾਈ। ਸਾਰਿਆਂ ਨੂੰ ਅਪੀਲ ਹੈ ਕਿ 4 ਵਜੇ ਪੂਰੇ ਇੱਧਰੋਂ ਮੋਹਣੀ ਬਾਬਾ ਜੀ ਦੇ ਮੰਦਿਰ ਨਾਲ ਦੀ ਮੰਡੀ ਤੋਂ ਆਪਾਂ ਸ਼ੋਭਾ ਯਾਤਰਾ ਕੱਢਣੀ ਸ਼ੁਰੂ ਕਰ ਦੇਣੀ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਸ਼ਹਿਰ ਦੇ ਵਿੱਚ ਲੰਗਰ ਲਗਾਓ, ਇਹਦਾ ਸਵਾਗਤ ਕਰੋ ਸੰਗਤਾਂ ਦਾ। ਔਰ ਸਾਰਿਆਂ ਨੂੰ ਅਪੀਲ ਆ, ਆਓ ਔਰ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਜਿਹੜਾ ਆਸ਼ੀਰਵਾਦ ਤੁਸੀਂ ਪ੍ਰਾਪਤ ਕਰੋ। ਸ਼ੋਭਾ ਯਾਤਰਾ ਬੜੀ ਵਧੀਆ ਢੰਗ ਦੇ ਨਾਲ ਕੱਢੀ ਜਾ ਰਹੀ ਹੈ ਔਰ ਬੜੀ ਮਿਹਨਤ ਲੱਗੀ ਹੈ ਇਸ ਨੂੰ ਕੱਢਣ ਦੀ। ਤਾਂ ਸਾਰਿਆਂ ਦਾ ਆਸ਼ੀਰਵਾਦ ਸਾਡੇ ਨਾਲ ਆ। ਪ੍ਰਭੂ ਕ੍ਰਿਸ਼ਨ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਸਾਰੀਆਂ ਸੰਗਤਾਂ ਆਓ ਔਰ ਆ ਕੇ ਸਾਰੇ ਜਣੇ ਇਸ ਸ਼ੋਭਾ ਯਾਤਰਾ ਦੀ ਸ਼ੋਭਾ ਵਧਾਓ। ਜੈ ਸ਼੍ਰੀ ਕ੍ਰਿਸ਼ਨ।
ਸ਼ਹਿਰ ਨਿਵਾਸੀਆਂ ਨੂੰ ਸਾਰਿਆਂ ਨੂੰ ਮੈਂ ਆਪਣੇ ਵੱਲੋਂ ਸ਼ੋਭਾ ਯਾਤਰਾ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਸ਼੍ਰੀ ਰਾਧਾ ਕ੍ਰਿਸ਼ਨ ਸੇਵਾ ਸਮਿਤੀ ਵੱਲੋਂ ਸ਼ੋਭਾ ਯਾਤਰਾ ਠੀਕ 4 ਵਜੇ ਸ਼੍ਰੀ ਮੋਹਣੀ ਮੰਦਿਰ ਤੋਂ ਹੁੰਦੀ ਹੋਈ ਪੂਨਮ ਹੋਟਲ, ਪੂਨਮ ਹੋਟਲ ਤੋਂ ਹਰਗੋਬਿੰਦ ਨਗਰ ਸ਼ਹੀਦ ਸਵੀਟ ਸਾਹਿਬ ਤੋਂ ਹੁੰਦੀ ਹੋਈ ਗੁੜ ਮੰਡੀ, ਗੁੜ ਮੰਡੀ ਹੁੰਦੀ ਹੋਈ ਮੰਡੀ ਗਾਂਧੀ ਚੌਂਕ, ਗਾਂਧੀ ਚੌਂਕ ਤੋਂ ਹੁੰਦੀ ਹੋਈ ਬੰਸਾ ਬਾਜ਼ਾਰ, ਬੰਸਾ ਬਾਜ਼ਾਰ ਤੋਂ ਗਊਸ਼ਾਲਾ ਰੋਡ, ਗਊਸ਼ਾਲਾ ਰੋਡ ਤੋਂ ਸਰਾਇਆ ਰੋਡ, ਸਰਾਇਆ ਰੋਡ ਤੋਂ ਹੋਈ ਬੰਗਾ ਰੋਡ ਤੋਂ ਹੁੰਦੀ ਹੋਈ ਮੋਹਣੀ ਜੀ ਦੇ ਮੰਦਿਰ ਜਾ ਕੇ ਸਮਾਪਤ ਹੋਊਗੀ। ਤਾਂ ਮੈਂ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ, ਰਸਤੇ ਦੇ ਵਿੱਚ ਹਰ ਜਗ੍ਹਾ ਫੁੱਲ ਵਰਖਾ ਹੋਈ ਜਾਵੇ, ਪ੍ਰਸ਼ਾਦ ਲਾਇਆ ਜਾਵੇ, ਲੰਗਰ ਲਾਇਆ ਜਾਵੇ ਔਰ ਠਾਕੁਰ ਜੀ ਦੀ ਪ੍ਰਸੰਨ ਹੋ ਕੇ ਫੁੱਲ ਵਰਖਾ ਕੀਤੀ, ਕਿਉਂਕਿ ਅੱਜ ਠਾਕੁਰ ਜੀ ਬਹੁਤ ਸਵੇਰ ਤੋਂ ਖੁਸ਼ ਆ। ਅੱਜ ਫੁੱਲ ਵਰਖਾ ਦੀ ਬਰਸਾਤ ਵੀ ਹੋਈ ਆ। ਤੋਂ ਸ਼ਹਿਰ ਨਿਵਾਸੀਆਂ ਨੂੰ ਮੈਂ ਆਪਣੇ ਵੱਲੋਂ, ਰਾਧਾ ਕ੍ਰਿਸ਼ਨ ਸੇਵਾ ਸਮਿਤੀ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਔਰ ਇਹੀ ਬੇਨਤੀ ਕਰਦਾ, ਤੁਸੀਂ ਹੁੰਮ ਹੁਮਾ ਕੇ 4 ਵਜੇ ਅਸੀਂ ਸ਼ੋਭਾ ਯਾਤਰਾ ਇੱਥੋਂ ਚਲਾਣੀ ਆ ਮੋਹਣੀ ਜੀ ਮੰਦਿਰ ਤੋਂ ਬਾਅਦ, ਸਾਰੇ ਹੁੰਮ ਹੁਮਾ ਕੇ ਇੱਥੇ ਪਹੁੰਚੋ ਔਰ ਰਸਤੇ 'ਚ ਭਵਯ ਸਵਾਗਤ ਕਰੋ। ਜੈ ਸ਼੍ਰੀ ਰਾਧੇ, ਜੈ ਸ਼੍ਰੀ
ਸਾਰੇ ਸ਼ਹਿਰ ਵਾਸੀਆਂ ਨੂੰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਬਹੁਤ-ਬਹੁਤ ਮੁਬਾਰਕਬਾਦ, ਬਹੁਤ-ਬਹੁਤ ਵਧਾਈ। ਔਰ ਅੱਜ ਇਸ ਮੌਸਮ ਦੇ ਵਿੱਚ ਜਿਹੜਾ ਮੌਸਮ ਬੜਾ ਸੁਹਾਵਣਾ ਹੋਇਆ ਹੈ, ਬਾਰਿਸ਼ ਤਾਂ ਹੋ ਰਹੀ ਹੈ ਲੇਕਿਨ ਸੰਗਤ ਦੇ ਵਿੱਚ ਬੜਾ ਉਤਸ਼ਾਹ ਆ ਔਰ ਉਹਨਾਂ ਨੇ ਅੱਜ ਜਿਹੜਾ ਇਹ ਵਿਸ਼ਾਲ ਸ਼ੋਭਾ ਯਾਤਰਾ, ਉਹਦੇ ਵਿੱਚ ਸੰਗਤ ਜਿਹੜੀ ਹੈ ਆਪਣੀਆਂ ਹਾਜ਼ਰੀਆਂ ਭਰ ਰਹੀ ਹੈ। ਸਾਰੀ ਸੰਗਤ ਨੂੰ ਇਸ ਪਾਵਨ ਪਵਿੱਤਰ ਦਿਹਾੜੇ ਦੀ ਜਿੱਥੇ ਮੁਬਾਰਕਬਾਦ ਹੈ, ਉੱਥੇ ਨਾਲ ਹੀ ਪ੍ਰਬੰਧਕਾਂ ਦਾ ਬੜਾ ਧੰਨਵਾਦ ਹੈ। ਸਾਡੇ ਨਾਲ ਸਤਿਕਾਰਯੋਗ ਰਮਨ ਨਹਿਰਾ ਸਾਹਿਬ, ਅਰੁਣ ਖੋਸਲਾ ਜੀ, ਹੋਰ ਸਾਰੀ ਟੀਮ ਜਿਹੜੀ ਆ, ਜਿਨ੍ਹਾਂ ਨੇ ਰਲ ਮਿਲ ਕੇ ਇਸ ਵਿਸ਼ਾਲ ਸ਼ੋਭਾ ਯਾਤਰਾ ਦਾ ਪ੍ਰਬੰਧ ਕੀਤਾ ਔਰ ਸੰਗਤ ਨੂੰ ਜਿਹੜਾ ਇਸ ਸ਼ੋਭਾ ਯਾਤਰਾ ਵਿੱਚ ਹਾਜ਼ਰੀਆਂ ਭਰਨ ਦਾ ਮੌਕਾ ਦਿੱਤਾ, ਤੋਂ ਸਾਰਿਆਂ ਦਾ, ਪ੍ਰਬੰਧਕਾਂ ਦਾ ਬਹੁਤ-ਬਹੁਤ ਧੰਨਵਾਦ। ਸਾਰੀ ਸੰਗਤ ਨੂੰ ਬਹੁਤ-ਬਹੁਤ ਵਧਾਈ ਔਰ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀ ਮੁਬਾਰਕਬਾਦ।